ਲਓ ਜੀ ਬਾਈ, bumper ਵੀ ਖੋਲ੍ਹਣਾ ਪਿਆ ਤੇ ਸਿਸਟਮ ਹੋ ਗਿਆ ਆਪਣਾ ਰੈਡੀ ਸਾਰਾ ਹੀ। ਲਓ ਜੀ ਬਾਈ, bumper ਖੋਲਤਾ। ਪੇਂਟਰ ਹੁਣ ਵਜਨ ਦੱਸ ਕਿੰਨਾ ਏ? ਆਹ ਮਨੀ ਕਹਿੰਦਾ ਛੱਡ ਦੇ।
ਕੱਲੇ ਮੇਰਾ ਸਾਹ ਨੇ।
ਲਓ ਜੀ ਬਾਈ, ਟਰੈਕਟਰ ਦਾ ਸਾਰਾ ਕੰਮ ਹੋ ਗਿਆ, ਪਰ ਮਾੜੀ ਕਿਸਮਤ ਇੱਕ ਹੋ ਗਈ ਸਾਡੀ, ਉਹ ਤੁਹਾਨੂੰ ਦੱਸ ਨਹੀਂ ਸਕਦੇ। ਮਾੜੀ ਕਿਸਮਤ ਕਰਕੇ ਪਾਰਟੀ ਚੱਲਦੀ ਇੱਧਰ।
ਪਾਰਟੀ ਚੱਲ ਰਹੀ ਹੈ।
ਮਾੜੀ ਕਿਸਮਤ ਆਏ ਆ ਬਾਈ, ਸਾਰਾ ਕੰਮ ਹੋ ਗਿਆ, ਪੇਂਟਰ ਦਾ ਕੰਮ ਰਹਿੰਦਾ ਤਾ। ਪੇਂਟਰ ਨੂੰ ਕੋਈ ਚੱਕਰ ਪੈ ਗਿਆ, ਉਹਦਾ ਐਕਸੀਡੈਂਟ ਜਿਹਾ ਹੋ ਗਿਆ, ਉਹਦੇ ਕਰਕੇ ਜਦ ਉਹ ਮੁੜ ਕੇ ਆਇਆ ਬਾਈ। ਯਾਰ ਹੁਣ ਪੇਂਟ ਕਰਦਾ ਤਾਂ ਖਲੇਪੜੀਆਂ ਪੱਟੀ ਜਾਂਦੀਆਂ ਏ, ਇਹ ਕੰਮ ਬੁਰਾ ਲੱਗਦਾ ਏ। ਬਾਕੀ ਰਾਮਗੜੀਏ ਦਾ ਫਾਈਨਲ ਹੋ ਗਿਆ ਤਾਂ। ਬਾਕੀ ਦਿਨ ਦੀ ਲੁੱਕ ਦਿਖਾ ਦਿੰਦੇ ਬਾਈ ਤੁਹਾਨੂੰ, ਰਾਤ ਦੀ ਦਿਖਾਈ ਜਾਂਦੇ ਆ। ਸੁੱਖੇ ਨੇ ਕਿਆ ਕੰਮ ਕਰਿਆ ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਉਣਾ ਹੈ। ਸੁੱਖੇ ਦਾ ਕੰਮ ਹੈਗਾ ਬਾਈ ਇਲੈਕਟ੍ਰੀਸ਼ਨ ਦਾ, ਇਹਨੇ ਵੀ ਕੰਮ ਕਰਿਆ, ਉਹ ਵੀ ਤੁਹਾਨੂੰ ਦਿਖਾਉਣਾ। ਸੁੱਖੇ ਨੇ ਕਰਿਆ ਬਾਈ ਲਾਈਟਾਂ ਦਾ ਕੰਮ। ਜ਼ਿਆਦਾ ਠੰਡਾ ਭਲਾ, ਬਾਕੀ ਕੰਮ ਬਾਅਦ 'ਚ ਦੇਖਦੇ ਆ।
ਕਲਾਸ ਫੋਟੋ ਬਾਈ ਖੋਲ ਦੇ।
ਰਾਮਗੜੀਏ ਪਹਿਲਾਂ ਠੰਡਾ, ਬਾਕੀ ਤੁਹਾਨੂੰ ਸੁੱਖੇ ਦਾ ਕੰਮ ਦਿਖਾਉਂਦੇ ਆ। ਪਰ ਛੇਤੀ ਕਰ, ਗਲ ਸੁੱਕ ਗਿਆ,
ਉਲਝ ਗਿਆ ਅੱਜ ਤਾਂ ਯਾਰ।
ਉਲਝ ਗਿਆ ਅੱਜ ਤਾਂ ਬਾਈ, ਬਹੁਤ ਮਾੜੀ ਕਿਸਮਤ ਹੋਈ ਹੈ ਸੁੱਖੇ, ਕੰਮ ਉਲਝਦਾ ਜਾਈ ਗਿਆ।
ਮਾੜੀ ਕਿਸਮਤ ਨਹੀਂ, ਜੋ ਹੁੰਦਾ ਚੰਗੇ ਲਈ ਹੁੰਦਾ, ਸਮਝ ਗਿਆ।
ਇੱਕ ਵਾਰ ਚੰਗਾ ਵੀ ਹੋਇਆ, ਹੁਣ ਸਾਰਾ ਧਰਾ ਕੇ ਆਪਾਂ ਦੁਬਾਰਾ ਇੱਕ ਪੱਧਰ ਤੇ ਨਾ ਪੂਰਾ ਜ਼ਬਰਦਸਤ ਕਰੂੰਗੇ ਹੁਣ।
ਸਵੇਰੇ ਇੱਕ ਵਾਰੀ ਆਪਾਂ
ਪਰ ਮੈਂ ਹੁਣ ਘਰਦਿਆਂ ਨੂੰ ਕਹੀ ਜਾਂਦਾ ਵੀ ਅੱਜ ਲਿਆਉਣਾ, ਅੱਜ ਲਿਆਉਣਾ, ਅੱਜ ਲਿਆਉਣਾ, ਰੋਜ਼ ਕੱਲ ਗੱਲ ਹੋਈ ਜਾਂਦੀ ਆ।
ਅੱਜ ਨਹੀਂ ਆ, ਕੱਲ ਕੱਲ ਹੁਣ ਕੰਮ।
ਇੱਕ ਗੱਲ ਹੋਰ ਆ, ਆਪਾਂ ਨੂੰ ਉਦਣ ਵਾਲਾ ਕੰਮ ਫੇਰ ਕਰਨਾ ਪੈਣਾ।
ਹਾਂ, ਚੱਪਲ ਫੇਰਨੀ ਪੈਣੀ ਹੈ,
ਹਾਂ, ਚੱਪਲ ਫੇਰਨੀ ਪੈਣੀ
ਚੱਪਲ ਫੇਰ ਨਹੀਂ ਪੈਣੀ,
ਮੂੰਹ ਬਣਾ ਕੇ ਕੁੱਟਣਾ ਪੈਣਾ ਹੈ।
ਆ,
ਉਹੀ ਕੰਮ ਹੋ ਗਿਆ।
ਕਿਉਂਕਿ ਤੈਨੂੰ ਪਤਾ ਹੀ ਆ।
ਵੀ ਕਿੰਨੇ ਕੰਮ ਹੋ ਗਏ, ਅੱਜ ਵੀ ਕੰਮ ਫਿਰ ਇੱਕ ਰਹਿ ਗਿਆ। ਹੁਣ ਵੀ ਸੁੱਖਾ ਕਹਿੰਦਾ ਵੀ bumper ਖੋਲ ਕੇ ਪੇਂਟ ਕਰਾਈਏ, ਵੀ ਫੇਰ ਗੱਲ ਬਣਨੀ,
bumper ਖੋਲ ਕੇ ਕਰਾਉਂਗੇ ਸਾਰਾ।
ਡੋਲੂ ਵੀਰੇ ਆ ਜਾਓ,
ਏਦਾਂ ਹੀ ਕਰਨਾ ਪੈਣਾ।
ਡੋਲੂ ਵੀਰੇ।
ਲਓ ਜੀ ਬਾਈ, ਚੱਲਦੇ ਕੰਮ 'ਚ ਪੇਂਟਰ ਨੇ ਵੀ ਸਲਾਹ ਦੇਤੀ, ਕਹਿੰਦਾ ਵੀ bumper ਖੋਲ ਕੇ ਰੱਖ ਜੋ, ਫਿਰ 2 ਦਿਨ ਤੱਕ ਆਈਏ।
ਹੋਰ
ਵੀ ਕਹਿੰਦਾ ਤੁਸੀਂ ਟਰੈਕਟਰ ਘਰ ਨੂੰ ਲੈ ਜਾਓ, ਵੀ ਕੋਈ ਚੱਕਰ ਨਹੀਂ, ਮੈਨੂੰ bumper ਖੋਲ ਕੇ ਦੇ ਦਿਓ। ਪਹਿਲਾਂ ਸਾਡੀ ਸਲਾਹ ਆਂਦੀ ਵੀ ਟਰੈਕਟਰ ਉਰੀ ਛੱਡਣਾ ਪੈਣਾ, ਹੁਣ bumper ਖੋਲ ਕੇ ਦੇਣਾ। ਸੁੱਖੇ ਦੀ ਗੱਲ ਵੀ ਠੀਕ ਆ, ਫਿਰ 2 ਦਿਨ ਤੱਕ ਆਉਂਗੇ, ਫਿਰ ਲਾ ਕੇ ਲੈ ਜੂਗੇ।
2 ਦਿਨ ਤੱਕ ਕੰਮ ਯਾਰ ਵਧੀਆ ਹੋ ਜਾਊਗਾ ਖੋਲ ਕੇ, ਹੋਰ ਗੱਲ ਕੁਝ ਨਹੀਂ ਹੈਗੀ, ਤਸੱਲੀ ਹੋ ਜਾਣੀ ਯਾਰ ਪੂਰੀ।
ਹਾਂ ਜੀ ਹਾਂ,
ਇੱਕ ਨਾ ਫਿਰ ਉੱਪਰਲਾ ਕੰਮ ਉੱਪਰਲਾ ਹੀ ਰਹਿੰਦਾ ਯਾਰ।
ਇਹ ਤਾਂ ਹੈ। ਲਿਆ ਫਿਰ ਪੇਂਟਰ। ਲਓ ਜੀ ਬਾਈ, bumper ਖੋਲਤਾ। ਪੇਂਟਰ ਹੁਣ ਵਜਨ ਦੱਸ ਕਿੰਨਾ ਏ? ਆਹ ਮਨੀ ਕਹਿੰਦਾ ਛੱਡ ਦੇ।
ਕੱਲੇ ਮੇਰਾ ਸਾਹ ਨੇ।
ਸਰੀ ਬਾਹਰ ਲਾਈਟ ਦੇਖੀ ਹੇਠਾਂ। ਪੇਂਟਰ ਦੱਸ ਹੁਣ ਕੁਆਂਟਲ ਦਾ ਹੈਗਾ ਕਿ ਨਹੀਂ? ਕੱਪੜਾ ਲਾ ਦੇ ਪਿੱਛੇ।
ਸੁੱਖੇ ਕਿਆ ਬਣਾਤਾ ਟਰੈਕਟਰ ਦਾ?
ਅਮਰੇ ਟੂਚ ਰੱਖ ਲੈਣੇ ਤੇਰੇ ਵਾਲੇ ਨਾਲ।
ਨਾ ਉਰੀ ਰੱਖ ਦੇ ਪੇਂਟਰ ਕੋਲ।
ਲੈ ਲੈ ਪਾ ਦੇ।
ਹਾਂ।
ਲੈ ਲੈ ਫੜਾ ਵੀਰੇ।
ਟਰੈਕਟਰ ਗੇਟ ਤੇ ਨਹੀਂ ਆਉਂਗਾ ਮੁਰੇ ਨੂੰ।
ਉਹ ਨਹੀਂ ਯਾਰ।
ਸਨੀ ਕਿੰਨੇ ਕਿਲੋ ਦਾ ਹੈ?
70 ਕਿਲੋ ਦਾ ਹੋਣਾ।
ਲੈ ਕੁਆਂਟਲ ਦਾ ਬਾਈ, ਕਿੰਨੇ ਦਾ ਜੀ?
ਕੁਆਂਟਲ ਦਾ 70 ਕਿਲੋ।
ਕੁਆਂਟਲ ਦੇ ਉੱਪਰ ਹੋਊਗਾ ਹੈ ਪਾਰਾ ਨਾ ਜੀ।
ਹਾਂ,
ਸੁੱਖੇ ਬਾਈ ਦੋ ਚੌਰਸੇ ਹੈਗੇ ਆ। ਬਸ ਠੀਕ ਆ, ਬਸ ਠੀਕ ਆ, ਵਧੀਆ।
ਜਿਹੜਾ ਦੇ
ਲਓ ਜੀ ਬਾਈ, ਟਰੈਕਟਰ ਦੇ ਘਰ ਨੂੰ ਜਾਣ ਦੀ ਤਿਆਰੀ ਹੋ ਗਈ। ਰਾਮਖੇੜੀ ਦੇ ਰਮਾਨਾ ਪਾ ਪਾਣੀ ਫਿਰ ਗਿਆ, ਫਿਰ ਗਿਆ।
ਫਿਰ ਗਿਆ ਜੀ ਆਰਾਮ ਨਾਲ, ਐ ਤਸੱਲੀ ਨਾਲ।
ਕਿਆ ਕਹਿੰਦਾ ਤਾ ਜੀ ਇਹ?
ਕਹਿੰਦਾ ਅੱਜ ਨਹੀਂ ਭੇਜਣਾ, ਕਹਿੰਦਾ ਵੀ ਪਿੰਡ ਹੀ ਜਾਵਾਂ, ਕਹਿੰਦਾ ਅੱਜ ਫੇਰ ਟਰੈਕਟਰ ਪਰ ਅਸੀਂ ਲੈ ਜਾਣਾ ਅੱਜ।
ਅੱਜ ਨਹੀਂ ਭੇਜਣਾ ਕਹਿੰਦਾ, ਅੱਜ ਮੈਂ ਪਿੰਡ 'ਚ ਨੂੰ ਜਾਊਂਗਾ ਫੇਰ। ਅੱਜ ਫੇਰ ਲੈ ਜਾਣਾ।
ਸਾਨੂੰ ਨਾ ਚਾਹੀਦਾ।
ਇਹਨੂੰ ਕਹ ਕੋਈ ਨਹੀਂ, ਕੋਈ ਨੀ, ਠੰਡਾ ਰਹਿ, ਕੋਈ ਨਹੀਂ। ਜੂਸ ਲਾਤਾ,
ਜੂਸ ਪਿਲਾਤਾ ਇਹਨੂੰ ਤਿੰਨ ਚਾਰ ਗਲਾਸ।
ਬਸ ਠੀਕ ਹੈ, ਤਸੱਲੀ ਕਰਾਤੀ।
ਤਸੱਲੀ ਕਰਾ ਦੇ, ਮੈਂ ਕਿਹਾ ਲੱਗ ਜਾ ਹੁਣ ਛੇਤੀ ਛੇਤੀ।
ਇਹਨੂੰ ਕਹ ਵੀ ਫਾਰਮ ਫੂਮ ਜੀ ਆਪਣੀ ਮਾਰ ਲੈ, ਰੈਡੀ ਹੋਇਆ ਹੈ ਤੂੰ ਕਿ ਲੈ ਉਹ ਭਾਈ।
ਉਹ ਰੁਕੀ ਆ।
ਉਹ ਬਾਈ ਕਿਆ ਚੀਜ਼ ਪੈ ਗਈ? ਕਾਹਦੀ ਸਪਰੇਅ ਕਰੀ ਐ? ਅੱਛਾ ਤਾਕਤ ਵਾਲਾ ਕਰਿਆ ਆ, ਸਾਨੂੰ ਐਂ ਕਿਰੇ ਸੁੰਡੀ ਵਾਲਾ ਕਰਿਆ।
ਮੈਂ ਕਿਤੇ ਸੁੰਡੀ ਵਾਲੀ ਲਾ
ਹਾਂ ਭੁਲੇਖਾ ਪਾਉਂਦਾ ਬਾਈ
ਤਾਕਤ ਦੀ ਕਰੀ ਆ। ਜਿੰਕ ਜੁੰਕ ਦੀ ਕਰਦਾ ਇਹ।
ਪੂਰੀ। ਬਾਕੀ ਛੱਡ, ਕਿਸੇ ਨੇ ਨਹੀਂ ਸਪਰੇਅ ਕਰੀ, ਪ੍ਰਧਾਨ ਨੇ ਕਰਤੀ ਸੁੰਡੀ ਦੀ ਬਾਈ।
ਸੁੰਡੀ ਦੀ ਉਹਦੀ ਫਿਰ ਜੀਰੀ ਨਿੱਤਰਨੇ ਪਰ ਆ ਹੁਣ।
ਪ੍ਰਧਾਨ ਕਹਿੰਦਾ ਬਾਈ ਮੇਰੀ ਜੀਰੀ ਨਿਸਰ ਗਈ, ਨਿਸਰ ਗਈ, ਗੇੜਾ ਹੀ ਨਹੀਂ ਵੱਜਿਆ ਬਾਈ।
ਮੈਂ ਕਹਿੰਦਾ ਨਿੱਤਰ ਲੱਗ ਗਈ ਹੋਣੀ। ਮੈਂ ਦੇਖੀ ਨਹੀਂ ਇਹਨੇ।
ਮੈਂ 10 15 ਦਿਨ ਤੋਂ 20 ਦਿਨ ਆਪਾਂ ਨੂੰ ਹੋ ਗਏ ਯਾਰ ਗਏ ਤੇ ਆਪਾਂ ਕਰ ਗਏ ਤੇ ਹਨਾ, ਕਾਫੀ ਟਾਈਮ ਹੋ ਗਿਆ ਬਾਈ ਗੇੜਾ ਨਹੀਂ ਵੱਜਿਆ ਹੈਗਾ।
ਹਾਂ, ਜਦੇ ਜਦੇ।
ਲੱਗੀ ਵੀ ਪੂਰੀ, ਮੈਂ ਕਹਿੰਦਾ ਘੱਟੋ ਘੱਟ 15 ਤਰੀਕ ਦੀ ਪਈ ਆ।
10 ਜੂਨ, 10 ਜੂਨ ਦੇ ਲੱਗੀ ਵੀ ਹੈ।
ਦੱਸ ਦੀ ਫੇਰ ਤਾਂ ਪੱਕੇ ਨਹੀਂ ਉਹਦੀ। ਖੇਤ ਪਾਣੀ ਬਹੁਤ ਪੀਂਦੇ ਆ, ਪਤਾ ਨਹੀਂ ਕੀ ਗੱਲ ਹੈ, ਘਾਟ ਹੈ ਕੋਈ।
ਪਾਣੀ ਹੁਣ ਮੀਂਹ ਪੈਂਦਾ ਨਹੀਂ ਹੈਗਾ। ਪ੍ਰਧਾਨ ਜਦੇ ਕਹਿੰਦਾ ਰੱਬਾ ਮੀਂਹ ਨਾ ਪਾਈ,
ਕਾਹਦੇ
ਉਹਦੀ ਜੀਰੀ ਦੇ ਅੰਦਰ ਲੱਗੀ ਵੀ ਹੈ।
ਰੋਕਦਾ
ਜਦੇ ਕਰਦਾ ਰੱਬਾ ਮੀਂਹ ਨਾ ਪਾਈ, ਜਦੇ ਮੀਂਹ ਭੱਜ ਜਾਂਦਾ।
ਬਾਈ? ਜਿਹੜੇ ਅਗੇਤੀਆਂ ਜੀਰੀਆਂ ਨਾ ਪੰਗਾ, ਇਹ ਮੀਂਹ ਪਏ ਤੇ ਨਿਸਰ ਜਾਣੀ ਹੈ। ਬਾਕੀ ਬਾਈ ਐਤਕੀ ਗੇਤੀ ਵੀ ਲੱਗੀ, ਪਛੇਤੀ ਵੀ, ਝਾੜ ਦਾ ਪਤਾ ਲੱਗ ਜੂਗਾ ਤੇ ਨਹੀਂ।
ਝਾੜ ਦਾ ਲੱਗ ਹੂੰ।
ਬਾਕੀ ਜਿਹੜੇ ਹਾਈਬ੍ਰਿਡ ਬੀਜ ਆ ਬਾਈ, ਇਹ ਤਾਂ ਘੱਟ ਸਮੇਂ ਵਾਲੇ ਆ ਫਿਰ।
ਹਾਂ ਹਾਂ, ਇਹ ਤਾਂ 90 ਦਿਨ ਦੇ ਆ।
26 26 ਹੈ ਪੂਰੀ ਜਿਕਣਾ ਹੋਰ 27.25 ਪੂਰੀ ਬਾਈ।
ਹੂੰ।
ਇੱਕ ਜਿਹੜੀ ਕਹਿੰਦੇ ਬਿਮਾਰੀ ਚੱਲੀ ਵੀ ਹੈਗੀ ਹੈ ਕੋਈ ਹੈ,
ਪਤਾ ਨਹੀਂ, ਮੈਂ ਦੇਖੀ ਨਹੀਂ ਹੈਗੀ, ਮੈਂ ਤੈਨੂੰ ਐਵੇਂ ਹੀ ਕਹਿ ਦੂੰ।
ਕਹਿੰਦੇ ਬਾਈ 468 ਨੂੰ ਬਿਮਾਰੀ ਹੈ ਖੇਤਾਂ 'ਚ ਬਾਈ।
ਆਏ ਆ, ਅੱਗੇ ਹੁੰਦੇ ਤੇ ਵਿਹਲੇ ਗੇਤੀਆਂ ਜੀਰੀਆਂ ਲਾ ਲੈਂਦੇ ਤੇ ਹੁਣ ਪਛੇਤੀ ਕਰਕੇ ਨੱਠ ਭੱਜੇ ਰਹਿੰਦੀ ਆ।
ਵੀ ਆਪਣੇ ਜੀਰੀ 'ਚ ਬਾਈ ਘੁੰਮ ਕੇ ਦੇਖ ਲਿਓ ਵੀ ਚੱਲ ਮਾੜਾ ਮੋਟਾ ਕਿਤੇ ਬੂਝਾ ਡਾਊਨ ਹੁੰਦਾ ਵੀ ਜੇ ਜ਼ਿਆਦਾ ਏ।
ਕੁਛ ਨਾ ਕਰੇ, ਜਿਹਦੇ ਹੈਗੇ ਆ ਨਾ ਇੱਕ ਦੋ ਬੂਝੇ ਪੱਟ ਕੇ ਸਾਲਾ ਨੂੰ ਨਦੀ ਮੈਂ ਸੁੱਟਿਆ।
ਹਾਂ, ਕਿਸੇ ਸਾਈਡ 'ਤੇ ਘੇਰ ਦੋ ਹੈ।
ਹਾਂ, ਬਸ ਖੇਤ ਮਾ ਨਾ ਗੇਰੀ ਆਪਣੇ ਵਿੱਚ, ਨਾ ਦੂਏ ਦੇ ਖੇਤ ਮਾ ਗੇਰੀ। ਜੇ ਦੂਏ ਦੇ ਮੈਂ ਗਿਰ ਗਈ ਤਾਂ ਵੀ ਤੇਰੇ ਮਾ ਆਉਣੀ ਆ।
ਉਹ ਗਲਤ ਗੱਲ ਹੈ।
ਹਾਂ, ਉਹਨੂੰ ਪੱਟ ਲਓ, ਜਿਹੜਾ ਬੂਝਾ ਮੰਦਰਾ ਨਾ ਉਹਨੂੰ ਪੱਟ ਲਓ, ਉਹਦਾ ਆਹੀ ਇਲਾਜ ਆ। ਜੇ ਦੇਖਿਆ ਤੁਸੀਂ ਛੱਡਤਾ ਇੱਕ ਕੱਲਾ ਤਾਂ ਉਹਨੇ ਪੰਜ ਛੇ ਬੂਝੇ ਹੋਰ ਲੈਣੇ ਆ।
ਇਹ ਵਾਇਰਸ ਹੈ ਵੀ ਵੱਧਦਾ ਆਪਣੇ ਆਪ।
ਵਾਇਰਸ ਆ ਇਹ, ਵੱਧਦਾ ਆਪਣੇ ਆਪ ਇਹ। ਜੇ ਤਾਂ ਪਹੀ ਚ ਵੀ ਗੇਰ ਤਾਂ ਹਵਾ ਨਾਲ ਉਹਦਾ ਇੱਧਰ ਨੂੰ ਆਈ ਜਾਣਾ।
ਉਹ ਕੰਮ ਆ ਬਾਈ, ਜੇ ਬੰਦੇ ਦੇ ਧਫੜੀ ਹੋਣ ਲੱਗ ਜਵੇ ਫਿਰ ਇੱਕ ਵਾਰ ਸਾਰੇ ਪਿੰਡੇ ਹੋ ਕੇ ਹਟਦੀਆਂ।
ਪਹਿਲਾਂ ਕਿਸੇ ਦਿਨ ਚ ਬਿਮਾਰੀ ਨਹੀਂ ਦੇਗੀ, ਸਾਡੇ ਪਈ ਦੀ ਉੱਥੇ ਭੈਣੀ 21 ਦੀ 121 ਉਹਨੂੰ ਪਈ ਤੀ ਇਹ ਭੈਣੀ ਬਿਮਾਰੀ।
ਹਾਂ, ਉਹਨੂੰ ਪਈ ਤੀ।
ਭੈਣੀ ਪਈ ਵੀ ਚੱਲ ਇੱਕ ਸਾਲ ਕੱਢਤਾ ਔਖਾ ਸਖਾਲਾ।
ਹੂੰ
ਚੱਲ ਮੈਂ ਪੱਟ ਪੱਟ ਕੇ ਮਾੜੇ ਮੋਟੇ ਗੇਰ ਤੇ ਹੁਣ ਇੰਨੇ ਪੱਟ ਵੀ ਨਹੀਂ ਤੇ ਹੁੰਦੇ।
ਹੂੰ
ਚੱਲ ਨਿਕਲ ਗਿਆ, ਲੰਘ ਗਿਆ ਟਾਈਮ। ਦੂਏ ਸਾਲ ਅਸੀਂ 21 ਲਾਈ ਨਹੀਂ ਹੈਗੀ, ਅਸੀਂ ਕਹਿੰਦੇ 34, ਅਸੀਂ ਸਾਰੇ 34 ਲਾਤੀ ਇਹਨਾਂ ਨੇ, ਬਚ ਗਈ।
ਹਾਂ, ਬਚ ਗਏ।
ਜੱਗੇ ਰਾਂ ਨੇ ਤੁਸੀਂ ਵਿੱਚ, ਤੁਸੀਂ ਤਾਂ ਨਹੀਂ ਲਾਈ?
ਅਸੀਂ ਲਾਈ ਤੀ ਕੀ।
ਤੁਸੀਂ ਲਾਈ ਸੀ, ਤੁਸੀਂ ਸਾਰਿਆਂ ਨੇ ਲਾ ਲਈ, ਜਦ ਇਹ ਬਿਮਾਰੀ ਦਾ ਰੌਲਾ ਨਹੀਂ ਤਾ।
ਹੂੰ
ਉਹ ਜਦ ਉਹ ਸਾਲ ਲਾਈ ਆ, ਹੁਣ ਪਹਿਲਾਂ ਵੀ ਲਾਉਂਦੇ ਤੇ ਤੁਸੀਂ, ਅਸੀਂ 21 ਲਾਉਂਦੇ ਨਹੀਂ ਤੇ ਹੈਗੇ ਇੰਨੀ। ਤੇ ਹਾਂ, ਅਸੀਂ ਪੂਛਾ ਲਾਉਂਦੇ ਹੁੰਦੇ ਤੇ ਵੱਧ ਤੇ ਵੱਧ ਪੀਲੀ ਪੂਛਾ।
ਅਸੀਂ ਰਗੜੇ ਗਏ ਸਾਰੇ। ਹਾਂ
ਉਹਦੇ ਬਾਅਦ ਮੈਂ ਸਾਰਿਆਂ ਨੇ ਲਾਤੀ 21। ਚੱਲ ਵੀ ਦੇਖ ਕੇ ਵੀ ਝਾੜ ਆ 31 32 ਦਾ ਝਾੜ ਆਈ ਜਾਂਦਾ ਤਾ, 33 ਦਾ ਵੀ ਆਉਂਦਾ ਤਾ। ਫਿਰ ਉਹ ਸਾਲ ਇਹ ਸਾਲੀ 1 ਲੱਖ ਫੈਲ ਗਈ।
ਹਾਂ, ਉਹ ਟਾਈਮ ਹਾਈਬ੍ਰਿਡ ਵਾਲੇ ਬਚ ਗਏ।
ਉਹ ਸਾਲ ਇਹ ਉਸ ਟਾਈਮ ਅਸੀਂ ਬਚ ਗਏ ਤੇ ਅਸੀਂ ਨਹੀਂ ਤੀ ਲਾਈ, ਹਾਈਬ੍ਰਿਡ ਵਾਲੇ ਬਚ ਗਏ ਤੇ।
ਹਾਂ, ਸਾਰੇ ਹੀ ਬਚ ਗਏ ਹਾਈਬ੍ਰਿਡ ਵਾਲੇ। ਉਹ ਟਾਈਮ ਤਾਂ ਬਾਈ ਇਹੋ ਜਿਹਾ ਤਾ ਵੀ ਕਿੱਲੇ ਬਾਤੇ ਕੁਆਂਟਲ ਕੁਆਂਟਲ ਵੀ ਨਿਕਲੀ ਹੈ,
ਕੁਆਂਟਲ ਕੁਆਂਟਲ ਦੇਖੇ ਹੀ ਵੰਡ ਚ ਆਪਾਂ ਨੇ ਹਾਲੀ ਤੇ।
ਵੀ ਇੰਨਾ ਰਗੜਾ ਲੱਗਿਆ ਪੂਰੀ ਕਿ ਨਹੀਂ, ਦੋ ਦੋ ਕੁਆਂਟਲ ਵੀ ਨਿਕਲੀ ਹੈ।
ਹਾਂ, ਸਾਰਿਆਂ ਦੇ ਘੁੰਮ ਕੇ ਆਏ ਤੇ ਆਪਾਂ, ਸਾਰਿਆਂ ਦੇ ਹਾਲੀ ਲਈ ਦੇਖਿਓ ਤੇ
ਹੂੰ, ਬਹੁਤ ਬਿਮਾਰੀ ਤੀ। ਵੈਸੇ ਹਾਲ ਦੀ ਘੜੀ ਦਾ ਜੀਰੀਆ ਦੇਖਣਾ ਠੀਕ ਲੱਗਦੀਆਂ ਏ, ਇਹਦਾ ਸਿਰੇ 'ਤੇ ਜਾ ਕੇ ਪਤਾ ਲੱਗੂਗਾ।
ਸਿਰੇ 'ਤੇ ਜਾ ਕੇ ਪਤਾ ਲੱਗਣਾ ਭਾਈ।
ਹਲੇ ਐਡੀ ਜੀਰੀ ਹੋਈ ਹੋਣੀ ਵੀ ਕਿਆ ਘੁੰਮ ਕੇ ਦੇਖ ਲਵੇ ਬੰਦਾ।
ਹਾਂ,
ਹੁਣ ਆ ਪੂਰੀ ਦੇ ਤਾਂ ਬਾਈ ਇਹੀ ਕੁਛ ਆ ਹਲੇ।
ਇਹਦਾ ਮੈਂ ਤੁਹਾਨੂੰ ਦੱਸ ਦਿੰਦਾ, ਇਲਾਜ ਇੱਕ ਹੀ ਹੈ ਇਹਦਾ। ਜੇ ਕਿਸੇ ਦੇ ਬੂਝੇ ਦੇਖਦੇ ਆ ਉਹਨੂੰ ਛੱਡੋ ਨਾ, ਉਹ ਬੂਝੇ ਨੂੰ ਨਾਲ ਦੀ ਨਾਲ ਪੱਟ ਲਿਆਓ।
ਹੂੰ
ਬਾਅਦ ਚ ਆਪਣੇ ਚੰਗੀ ਤਰ੍ਹਾਂ ਹੱਥ ਧੋ ਕੇ ਸਾਬਣ ਨਾਲ ਤਾਂ ਦੂਈ ਜੀਰੀ 'ਚ ਵੜੋ। ਇਹ ਪੈਰਾਂ ਨਾਲ ਵੀ ਚਲੇ ਜਾਂਦੀ ਸਾਲੀ ਲੱਗ ਲੱਗ ਕੇ ਦੂਏ ਦੀ ਜੀਰੀ 'ਚ ਤੇ ਫਰਕ ਹੈ ਇਹਦਾ।
ਫਰਕ ਹੈ
ਬੂਝਾ ਇਹ ਖਤਰਨਾਕ ਬਿਮਾਰੀ ਹੈ।
ਬਾਈ। ਆ 26 ਜਿਹੜੀ ਪੂਰੀ ਵਾਲੀ ਪੂਰੀ ਕਿੰਨੇ ਦਿਨ ਹੋ ਗਏ ਲੱਗੇ ਨੂੰ?
ਇਹਨੂੰ ਹੋ ਗਿਆ ਅੱਜ 12 13 ਦਿਨ।
12 13 ਦਿਨ ਹੋ ਗਏ ਬਾਈ, ਡੱਕਾ ਡਬਲ ਹੋ ਗਿਆ। ਪਰ ਪੂਰੀ ਨੇ ਸੋਕਾ ਬਹੁਤ ਲਵਾਤਾ। ਪੂਰੀ ਕਹਿੰਦੇ ਜੇ ਬਿਮਾਰੀ ਤੇ ਬਚਾਉਣਾ ਤਾਂ ਸੋਕਾ ਲਾਉਣਾ ਪੈਂਦਾ ਯਾਰ।
ਹਵਾ ਤਾਂ ਮਾੜੀ ਮੋਟੀ ਤਾਂ ਚਾਹੀਦੀ ਹੋ ਯਾਰ, ਹੁਣ ਆਪਾਂ ਜਮਾਂ ਹੀ ਥੋੜ੍ਹਾ ਉਹਨੂੰ ਡੁਬੋ ਕੇ ਰੱਖੋ ਗਰਮੀ 'ਚ,
ਪਰ ਇੱਕ ਆ ਬਾਈ, ਜਿਹੜੇ ਜ਼ਿਆਦਾ ਖੇਤ ਭਰਦੇ ਨੇ ਨਾ, ਪਾਣੀ ਭਰ ਕੇ ਹੀ ਰੱਖਦੇ ਆ, ਉਹਦਾ ਵੀ ਫਾਇਦਾ ਨਹੀਂ ਹੈਗਾ ਕੋਈ।
ਉਹਦਾ ਵੀ ਇੰਨਾ
ਜਾਂ ਫਿਰ ਆਪਾਂ ਜੀ ਇੱਕ ਖੇਤ ਨੂੰ ਆਪਾਂ ਨਾ ਮਨ ਨਹੀਂ ਭਰਦਾ
ਯਾਰ। ਅੱਗੇ ਦੱਸਾਂ ਕਿਆ ਕਰਦੇ ਹੁੰਦੇ, ਅੱਗੇ 4 ਦਿਨ 5 ਦਿਨ ਪਾਣੀ ਲਾਉਣਾ, ਉਹਦੇ ਬਾਅਦ ਮੈਂ ਸਾਰੇ ਸੁਕਾ ਦਿੰਦੇ ਤੇ ਉਹ ਕਾਹਤੇ ਇੱਕ ਤਾਂ ਤੁਰਨ ਨੂੰ ਸੌਖਾ ਹੋ ਜਾਂਦਾ ਤਾ, ਇੱਕ ਜੀਰੀ ਨੂੰ ਸਾਹ ਮਿਲ ਜਾਂਦਾ, ਜਿਹੜਾ ਡੱਕਾ ਡੁੱਬਿਆ ਪਿਆ ਹੁੰਦਾ ਤਾ ਉਹ ਵੀ ਚੱਲ ਪੈਂਦਾ ਤਾ।
ਪੂਰੀ, ਇੱਕ ਊਂ ਆਪਾਂ ਨਾ ਮਨ ਨਹੀਂ ਖੜਦਾ ਹੈਗਾ ਖੇਤ ਨੂੰ ਦੇਖ ਕੇ ਵੀ ਜ਼ਿਆਦਾ ਬੂਝਾ ਵੀ ਨਹੀਂ ਮਿਲਾਉਣਾ ਚਾਹੀਦਾ, ਖੇਤ ਨੂੰ ਹਵਾ ਵੀ ਲੱਗਣੀ ਚਾਹੀਦੀ ਹੈ।
ਹਾਂ, ਖਾਲੀ ਦੇਖ ਕੇ। ਹਾਂ,
ਜੇ ਬਾਈ ਸਾਰੇ ਪਾਸੇ ਦੇ ਭਰ ਗਿਆ ਨਾ ਤਾਂ ਸਪਰੇਅ ਨੇ ਥੱਲੇ ਜਾਣਾ, ਕਾਸੇ ਚੀਜ਼ ਨੇ ਕੰਮ ਨਹੀਂ ਕਰਨਾ, ਫਿਰ ਬਿਮਾਰੀ ਪੈਣੀ ਹੈ।
ਰੇ ਵੀ ਨਹੀਂ ਬਹਿੰਦਾ, ਰੇ ਵੀ ਨਹੀਂ ਥੱਲੇ ਬਹਿੰਦਾ, ਰੇ ਵੀ ਪਾਣੀ 'ਚ ਰਹਿ ਜਾਂਦਾ।
ਹਾਂ, ਫਿਰ ਬਿਮਾਰੀ ਪੈ ਕੇ ਝਾੜ ਵੀ ਨਹੀਂ ਆਉਂਦਾ ਹੈਗਾ, ਫਿਰ ਹੋਰੇ ਕੋ ਹੋਈ ਜਾਂਦਾ।
ਹੁਣ ਜਿਹੜਾ ਆਪਾਂ ਸਲਫਰ ਦਾਣੇਦਾਰ ਪਾਉਂਦੇ ਆ, ਉਹਦਾ ਉੱਪਰ ਹੀ ਤੁਰੀ ਜਾਂਦੀ ਆ, ਉਹਦਾ ਪਾਏ ਦਾ ਕੋਈ ਫਾਇਦਾ ਨਹੀਂ।
ਹੂੰ ਫਿਰ ਲਾਸਟ ਮਾ ਸਪਰੇਆਂ ਵੀ ਨਹੀਂ ਕੰਮ ਕਰਦੀਆਂ ਉਹ ਜਿਹਨੂੰ।
ਜਿਹੜੀ ਦਾਣੇਦਾਰ ਸਲਫਰ ਆ ਉਹਦਾ ਪਾਏ ਦਾ ਫਾਇਦਾ ਨਹੀਂ, ਉਹਦਾ ਉੱਪਰ ਹੀ ਤੁਰੀ।
ਇਹਦਾ ਬਾਈ ਦਰਮਿਆਨਾ ਜਿਹਾ ਹੀ ਚਾਹੀਦਾ ਖੇਤ 'ਚ ਹਵਾ ਘੁੰਮਦੀ। ਲਾਸਟ ਮਾ ਜਾ ਕੇ ਕਈ ਜਗ੍ਹਾ ਬਾਈ 30 30 35 35 ਡੱਕੇ ਹੁੰਦੇ, ਕਈ ਜਗ੍ਹਾ 20 ਵਾਲੇ 20 ਵਾਲੇ ਝਾੜ ਵੱਧ ਦੇ ਜਾਂਦੇ, ਫਿਰ 35 40 ਵਾਲੇ ਫਸ ਜਾਂਦੇ ਕੰਮ।
ਉਹ ਫਿਰ ਵੱਧ ਦਿੰਦੇ ਆ। ਕਣਕ ਨੂੰ ਵੀ ਦੇਖ ਲਈ ਤੂੰ, ਜਿੰਨੀ ਅਗੇਤੀ ਆ ਉਹਨੇ ਝਾੜ ਨਹੀਂ ਦੇਣਾ, ਜਿੰਨੀ ਪਛੇਤੀ ਆ ਓਨਾ ਝਾੜ ਦਿੰਦੀ, ਨਾਲੇ ਸੰਘਣੀ ਦਾ ਫਰਕ ਹੁੰਦਾ, ਜਿਹੜੀ ਸਿੱਧੀ ਹੁੰਦੀ ਉਹ ਵੱਧ ਝਾੜ ਦਿੰਦੀ।
ਹੂੰ ਫਰਕ ਹੈ ਭਾਈ, ਫਰਕ ਹੈ। ਲੈ ਭਾਈ ਤੇੜਾ ਪਾੜ ਛੱਡੀਆਂ ਪੂਰੀ ਨੇ ਕਿਹਾ ਪੂਰੀ ਤੇੜਾ ਕਾਹਦੇ ਪਾੜਤੀਆਂ?
ਕੱਲ ਲਾਉਣਾ ਤਾਂ ਪਾਣੀ ਇਹਨੂੰ, ਕੱਲ ਲੱਗਿਆ ਨਹੀਂ।
ਇੱਕ ਦਿਨ ਲੇਟ ਹੋ ਗਿਆ ਪੂਰੀ ਬਾਈ। ਅੱਜ ਟਰੈਕਟਰ ਆ ਜਾਣਾ ਘਰ, ਕੱਲ ਫੇਰ ਕੰਮ ਰਹਿ ਗਿਆ ਤਾਂ ਅਸੀਂ ਕਿਹਾ ਵੀ ਤਸੱਲੀ ਕਰਕੇ ਹੀ ਲੈ ਕੇ ਆਉਣਾ ਹੈ।
ਉਹ ਵਧੀਆ ਪੂਰਾ ਕਰਾ ਕੇ ਕੰਮ ਲਿਆਓ।
ਨਾਲੇ ਰਾਤ ਪੂਰੀ ਰਾਤ 11 12 ਵੱਜ ਜਾਣੇ ਤੇ ਦਿਨ ਦਿਨੇ ਹੈ, ਹੁਣ ਦਿਨ ਮਾ ਲਿਆਉਂਗੇ, ਠੀਕ ਨਹੀਂ?
ਹਾਂ, ਨਾਲੇ ਜਿਹੜੀ ਘਾਟ ਵਾਧ ਹੋਊਗੀ ਹੁਣ ਉਹ ਦੇਖ ਲੂਗਾ।
6-7 ਦਿਨ ਹੋ ਗਏ ਬਾਈ, ਬਹੁਤ ਟਾਈਮ ਲੱਗਿਆ, ਪਰ ਕੋਈ ਨਹੀਂ, ਚੱਲ ਨੋਕਲ ਦਾ ਗੇੜਾ ਵੱਜ ਜਾਂਦਾ ਤਾਂ ਆ ਗਿਆ।
ਹਾਂ, ਨੇੜੇ ਕਰਕੇ ਧੰਦਾ ਤੂੰ ਫੇਰ ਵੀ ਜਿਹੜਾ ਬੈਠਾ ਰਿਹਾ।
ਚੱਲ ਕੋਈ ਨਹੀਂ ਪੂਰੀ, ਜਿਹੜਾ ਕੋਲ ਹੋ ਕੇ ਕੰਮ ਹੋ ਜਾਵੇ ਨਾ ਉਹਦੇ ਵਰਗੀ ਰੀਸ ਨਹੀਂ ਹੈਗੀ।
ਹਾਂ, ਇਹ ਤਾਂ ਗੱਲ ਪੱਕੀ ਹੈ।
ਕੋਈ ਵੀ ਆਪਾਂ ਟਰੈਕਟਰ ਦਾ ਜੇ ਕੰਮ ਕਿਤੇ ਕਰਾਉਣ ਜਾਈਏ, ਇੰਜਣ ਦਾ ਕੋਲ ਬਹਿ ਕੇ ਕਰਾਉਣਾ ਚਾਹੀਦਾ। ਜੇ ਆਪਾਂ ਕਿਤੇ ਚਲੇ ਗਏ ਪੜਦਾ ਉਹ ਕਿ ਨਹੀਂ, ਕੋਈ ਪੁਲੀ ਗਰਾਰੀ ਪਾਈ ਨਾ ਪਾਈ ਤੈਨੂੰ ਪਤਾ ਲੱਗਣਾ ਕਿ ਨਹੀਂ?
ਉਹ ਤਾਂ ਹਾਂ,
ਟਰੈਕਟਰ ਦਾ ਵੀ ਜੇ ਕੋਈ ਰਿਪੇਅਰ ਦਾ ਕੰਮ ਕਰਾਉਣਾ ਕੋਲ ਰਹਿਣਾ ਚਾਹੀਦਾ, ਉਹੀ ਕੰਮ ਹੈ।
ਉਹ ਤਾਂ ਕੋਲ ਬੈਠਣਾ ਪੈਂਦਾ। ਅੱਜ ਅੱਗੇ ਨੇ ਕਰਾਇਆ ਤਾਂ 85 ਜੀ ਦਾ, ਉਹ ਭਾਵੇਂ ਜੋ ਬਾਹਰ ਤੇ ਸਾਰਾ ਹੀ ਕੰਮ ਕਰਾ ਲਿਆ, ਕਹਿੰਦੇ ਟਾਪੇ ਦਾ ਵੀ ਕੰਮ ਕਰਾ ਲਿਆ।
ਹੂੰ
ਪਿੱਛੇ ਜੇ ਮੈਨੂੰ ਲੈ ਗਏ ਅਖੀਰ ਜੇ ਜੀਰੀ ਸੜਨਾ, ਮੈਂ ਆਪਣੇ ਵਾਲੇ ਵੀ ਚਲਾਉਂਦਾ ਤਾਂ ਉਹਨਾਂ ਵਾਲਾ ਵੀ ਜਾ ਭਾਈ, ਉਹਦਾ ਰੋਡ ਵੀ ਨਾ ਚੜੇ, ਗੂੰਜ ਪਾਵੇ, ਮੇਰਾ ਸਿਰ ਖਾ ਲਿਆ ਪਿਛਲੇ ਟਾਪੇ ਨੇ ਉਹਨੇ।
ਹੂੰ ਹੂੰ ਹੂੰ
ਇਹ ਕਹਿੰਦੇ ਅਸੀਂ ਨਵਾਂ ਕਰਾਇਆ, ਕਹਿੰਦੇ ਇਹਨੇ ਵਿੱਚ ਪਿਸਟਲ ਆ, ਉਹ ਟਾਇਟ ਆ, ਹੌਲੀ ਹੌਲੀ ਘਸ ਕੇ ਕਹਿੰਦੇ ਸੈੱਟ ਹੋਊਗੇ।
ਉਹ ਹੋਇਆ ਨਹੀਂ ਤਾਂ ਸਹੀ ਕੰਮ।
ਲੈ ਕਿੱਥੇ ਪਿਛਲੇ ਪੀਨੀਅਨ ਸਾਰਾ ਕੁਛ ਬੋਲਦਾ ਤਾਂ ਵਿੱਚ ਤੇ ਗੂੰਜਾਂ ਪੈਂਦੀਆਂ ਦੀਆਂ,
ਉਹੀ ਗੱਲ ਆ ਵੀ ਬੰਦੇ ਕਹਿ ਦਿੰਦੇ ਪਾ ਤਾਂ ਗਰੀਸ ਜਿਹਾ ਕਰਕੇ ਪੁਰਾਣੇ ਠੋਕ ਦਿੰਦੇ ਆ।
ਗੂੰਜਾਂ ਪੈਂਦੀਆਂ ਦੀਆਂ ਚਲਾਉਂਦੇ ਨੂੰ, ਜਦ ਚਲਾਉਂਦੇ ਤੇ ਉਹਨੂੰ।
ਚੱਲ ਜਾਣਾ ਕਰਨ ਹੁਣ। ਹਾਂ ਪੈਂਦਾ ਹਲੇ।
ਨਹੀਂ ਤੜਕੇ ਜਾ ਲਾਉਣਾ ਤਾਂ ਤੜਕੇ ਦਾ, ਫਿਰ ਨਿਆਣੇ ਕਰਕੇ
ਠੀਕ ਹੈ। ਆ ਖੜਾ ਬਾਈ ਟਰੈਕਟਰ ਦਿਖਦਾ ਘੱਟ ਹੈ। 85 ਉਹ ਚੱਲਦਾ ਹੈ ਪੂਰੀ ਹਲੇ ਇਹੀ ਰਾਤ
ਇਹਦਾ ਆਇਆ ਨਾ, ਇਹਦਾ ਉਹ ਲਿੰਕਾਂ ਬੜਾ ਕਰਾਉਣੀਆਂ ਪੈਣੀਆਂ ਨਾ।
ਪੂਰੀ। ਇਹਦਾ ਤੇਲ ਖਰਚਾ ਵੀ ਘੱਟ ਹੈ 85 ਦਾ। ਇਹ ਹੱਥ ਲੱਗਿਆ ਮੈਂ ਹੁਣ ਤੁਹਾਡੇ ਜਨਰੇਟਰ ਪਰ।
ਹਾਂ,
ਪੈਪ ਵਿਛਾਇਆ ਪਿਆ ਬਾਈ, ਖਾਲ ਵਾਲਾ ਵੀ ਪੰਗਾ ਹੀ ਹੈ।
2 ਕਿੱਲੇ ਦਾ ਪੈਪ
ਜੇ ਪੈਪ ਵਿਛਾਉਣਾ ਆਪਣਾ ਇੱਕ ਵਾਰ ਦੇਖ ਕੇ ਲਾਈਨ 'ਚ ਵਿਛਾ ਲਓ, ਖਾਲ ਗਿਲ ਤੇ ਨਜ਼ਾਰਾ ਲਾਉਂਗੇ। ਖਾਲ ਤਾਂ ਬੰਦਾ ਖੁਰਚਦੇ ਹੀ ਮਰ ਜਾਂਦਾ, ਇਹਨੂੰ ਖੁਰਚਣੇ ਦੀ ਲੋੜ ਤਾਂ ਨਹੀਂ ਹੈਗੀ।
ਲੈ ਲੈ ਲੋੜ।
ਜੇ ਮੰਨ ਕੇ ਚਲੋ ਬਾਈ 500-600 ਰੁਪਏ ਦਾ ਪੈਪ ਵੀ ਤੁਹਾਡਾ ਚਲੋ ਇੱਕ ਸੀਜ਼ਨ ਲਾ ਕੇ ਖਰਾਬ ਹੋ ਗਿਆ, ਤੁਹਾਡਾ ਖਾਲ ਨੇ ਵੱਧ ਖਰਚਾ ਕਰਾ ਦੇਣਾ ਹੈ, ਖਾਲ ਨੇ ਵੱਧ ਖਰਚਾ ਕਰਾ ਦੇਣਾ।
2 ਸਾਲ ਕੱਢ ਦਿੰਦਾ ਪੂਰੇ ਇਹ, 2 ਸਾਲ। ਹਾਂ, ਜੇ ਇਹਨੂੰ ਬਚਾ ਲਵੇ ਪੈਪ ਨੂੰ, ਇਹਨੂੰ ਧੋ ਕੇ ਨਾ ਚੰਗੀ ਤਰ੍ਹਾਂ ਪਾਣੀ ਨਾਲ ਸਰਫ ਸਰਫ ਮਾਰ ਕੇ ਉੱਪਰ ਰੱਖ ਦੇਵੇ ਕਿਤੇ ਪਲਛੱਤੀ 'ਚ, ਫੇਰ ਬਚ ਜਾਂਦਾ।
ਹਾਂ, ਖਾਲ ਗਿਲ ਤੇ ਖਰਚਾ ਘਟਦਾ ਏ। ਖਾਲ ਪਰ ਸਪਰੇਆਂ ਗੁੱਡ ਗੜਾਈ ਕਿੰਨੀ ਜਗ੍ਹਾ ਮਾਰਨੀ, ਜੇ ਪੈਪ ਫਾਇਦਾ ਏ ਜੇ ਵਿਛਾ ਲਵੇ ਕਿ ਨਹੀਂ।
ਸਾਲ ਗੱਲ ਕਰ ਪੈਪ ਦਾ ਫਾਇਦਾ
ਹੁਣ ਜੇ ਨੇੜੇ ਭਰਨਾ ਫੇ ਖੋਲ ਦਿੰਦੇ ਆ ਉਧਰ ਦੀ ਨਿੱਕਾ।
ਜੇ ਹੈ ਉਧਰ ਦੇ ਪੈਪ ਐ ਚੱਕ ਕੇ ਗੋਲ ਕਰ ਦਿੰਦੇ ਆ, ਥੋੜਾ ਜਿਹਾ ਵੱਢਿਆ ਬਸ ਸਿਰਫ ਇੰਨਾ ਕੇ ਵਿੱਚ ਪੈਂਦਾ, ਬਸ ਚੱਕ ਕੇ ਆਏ ਥੱਲੇ ਰੱਖ ਦੇਣਾ।
ਬਸ ਠੀਕ ਹੈ, ਬਸ ਠੀਕ ਹੈ, ਠੀਕ ਹੈ, ਠੀਕ ਹੈ।
ਜੇ ਤਾਂ ਹੋਵੇ 7.5 ਦੀ ਮੋਟਰ ਫੇਰ ਤਾਂ ਨਾ ਪੈਪ ਨੂੰ ਹੱਥ ਲੱਗਣ ਦਵੇ।
ਇਹ ਛੋਟੀ ਹੈ ਤਾਂ ਕਰਕੇ ਲੱਗੀ ਜਾਂਦਾ।
ਹੁਣ ਇਹ 5 ਦੀ ਮੋਟਰ ਆ, 7.5 ਦੀ ਮੋਟਰ ਨਹੀਂ ਪੈਪ ਨੂੰ ਹੱਥ ਲੱਗਣ ਦਿੰਦੀ, ਉਹ ਤਾਂ ਹਟਾ ਦੇ ਸਾਰਾ ਕੁਛ। ਤੇ ਦੇਖੇ ਉੱਥੇ ਚੱਲਦੀ ਆ ਮਨੇਰਾ ਦੇ 5 ਫੁੱਟ 4 ਫੁੱਟ ਗੱਡਾ ਵਿੱਚ ਨੂੰ ਪਾਤਾ ਉਹਨੇ ਥੱਲੇ।
ਉਹਦਾ ਬਾਈ ਬਹੁਤ ਫਰਕ ਹੈ ਉੱਥੇ ਤਾਂ। ਮੈਂ ਕਹਿੰਦਾ ਜਾਂ ਤੂੰ ਮੈਨੂੰ ਕਹਿੰਦਾ ਨਾ ਮੈਂ ਵਿੱਚੇ ਵੜ ਜਾਣਾ ਤਾਂ ਮੈਂ ਤਾਂ ਹੀ ਨਹੀਂ ਵੜਿਆ ਹੈਗਾ,
ਇੰਨਾ ਚਲੇ ਜਾਣਾ ਤਾਂ ਵਿੱਚ ਦੇ ਲੈ ਇੰਨਾ। ਮੈਂ ਵੀ ਤੈਨੂੰ ਦੱਸਾਂ ਕਾਹਤੇ ਕਹਿੰਦਾ ਤਾਂ ਇੱਕ ਦਿਨ ਮੈਂ ਆਉਂਦਾ ਤਾ ਕੁਦਰਤੀ ਉਹ ਮਖਾ ਲੈ ਸਾਲਾ ਆਹ ਗੋਡੇ ਧੋ ਲਵਾ ਜਾ ਭੈਣ ਚੋ ਗੋਡੇ ਧੋਣ ਲਾ ਸਣੇ ਝੋਲੀ ਮੈਂ ਵਿੱਚ ਇੰਨਾ ਭੈਣ ਵਿੱਚ ਉਹਦੇ ਤਾਂ ਮੈਂ ਤੈਨੂੰ ਕਹਿੰਦਾ ਮੈਂ ਵੜ ਜਾ ਵੜ ਜਾ ਲਈ ਇਹਦੇ।
ਤਾਂ ਹੀ ਨਹੀਂ। ਹਾਂ ਹਾਂ ਨਾ ਬਾਈ ਕੰਮ ਖਰਾਬ ਹੋ ਜਾਣਾ ਤਾਂ।
ਮੈਂ ਤਾਂ ਦੇਖ ਲਿਆ ਨਾ ਮੇਰਾ ਵਿੱਚ ਇਹਦੇ ਬੁਲਬੁਲੀਆਂ ਬਲੂ।
ਉਹ ਬੁਰੀ, ਜੇ ਕਿਤੇ ਛੋਟਾ ਬੰਦਾ ਹੋਵੇ ਤਾਂ ਵਿੱਚੇ ਲੰਘ ਜਾਣਾ।
ਉਹਦਾ ਵਿੱਚੇ ਰਹਿ ਜਵੇ।
ਹੁਣ ਤਾਂ ਤਾਰੀ ਵੀ ਨਹੀਂ ਲੱਗਣੀ ਹੈਗੀ, ਫੜ ਕੇ ਕੱਢਣਾ ਪੈਣਾ।
ਇੱਕ ਥਾਲੀ ਮਿੱਟੀ ਆਏ ਨਾ ਢਾਂਗਾ ਐ ਕਰਕੇ ਐ ਤਿਲਕਣ ਹੋਇਆ ਪਿਆ ਵਿੱਚ ਟੋਏ ਤੇ ਸਾਫ਼ ਪਈ ਆ। ਪੈਰ ਖੜ ਨਹੀਂ ਹੋਣਾ ਨਾ ਫੜ ਹੋਣਾ ਉਹਨੇ ਕਿਤੇ ਤੇ। ਟੋਆ ਡੂੰਘਾ ਬਹੁਤ ਆ।